ਜਿਹੜੇ ਆਪਣੇ ਪੰਜਾਬੀ ਭਰਾ ਜਾਂ ਭੈਣਾਂ ਜਿਹੜੇ ਬਾਹਰ ਬੈਠੇ ਆ, ਉਹ ਆਪਣੇ ਘਰ ਤੱਕ ਇਮੋਸ਼ਨਸ ਦੇ ਥਰੂ ਜਾਂ ਫਲਾਵਰਸ ਦੇ ਥਰੂ ਕਿਵੇਂ ਰੀਚ ਕਰ ਸਕਦੇ ਆ, ਉਸ ਲਈ ਅਸੀਂ ਵੈਬਸਾਈਟ ਪਲੇਟਫਾਰਮ ਖੜਾ ਕੀਤਾ ਹੈ ਫਲੋਰਲ ਬਕਟਸ ਡਾਟ ਕਾਮ। ਤੁਸੀਂ ਉਸ 'ਤੇ ਜਾ ਕੇ ਆਪਣੇ ਪੰਜਾਬ ਦੇ ਵਿੱਚ ਸੰਗਰੂਰ, ਛੋਟੇ ਛੋਟੇ ਰੂਰਲ ਏਰੀਆਜ਼, ਹੋਰ ਸਿਟੀਆਂ ਨੂੰ ਨਾਲ ਜੋੜ ਕੇ ਅਸੀਂ ਪੂਰਾ ਟਰੈਕ ਵਿਛਾ ਰਹੇ ਹਾਂ, ਜਿੱਥੇ ਤੁਸੀਂ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਆਪਣੇ flowers, cakes, bouquet, dry fruits, fruits, fresh fruits, sweets ਸਭ ਕੁਝ ਡਿਲੀਵਰ ਕਰਵਾ ਸਕਦੇ ਹੋ। ਅਸੀਂ ਹਰ ਇੱਕ ਆਰਡਰ ਦੇ ਉੱਤੇ, ਜਦ ਤੁਸੀਂ ਆਰਡਰ ਕਰਦੇ ਹੋ, ਉਹਦੇ 'ਤੇ ਕੰਪਲੇਂਟ ਨਾ ਆਵੇ, ਉਹਦੇ ਉੱਤੇ ਇੱਕ ਕੈਪਟਨ ਅਸਾਈਨ ਹੁੰਦਾ ਹੈ, ਜੋ ਤੁਹਾਨੂੰ ਡਿਲੀਵਰੀ ਤੋਂ ਲੈ ਕੇ, ਡਿਸਪੈਚ ਤੋਂ ਲੈ ਕੇ, ਆਰਡਰ ਪਲੇਸ ਤੋਂ ਲੈ ਕੇ ਹਰ ਚੀਜ਼ 'ਤੇ ਤੁਹਾਨੂੰ ਨੋਟੀਫਾਈਡ ਨੋਟੀਫਿਕੇਸ਼ਨ ਦੇ ਕੇ ਤੁਹਾਨੂੰ ਨਾਲ ਦੇ ਨਾਲ ਅਪਡੇਟ ਕਰਕੇ ਰੱਖਦਾ।
ਕਿੰਨਾ ਕੁ ਟਾਈਮ ਦੇ ਵਿੱਚ ਤੁਸੀਂ ਇੱਕ ਕਸਟਮਰ ਨੂੰ ਉਹਦਾ ਪ੍ਰੋਵਾਈਡ ਕਰ ਦਿੰਦੇ ਹੋ ਜਿਹੜਾ ਉਹਦਾ ਆਪ ਦਾ ਡਿਜ਼ਾਈਨ ਤਿਆਰ ਕਰਨ ਨੂੰ ਕਹਿੰਦਾ?
ਮਿਨੀਮਮ ਟਾਈਮ ਸਾਡਾ ਹੈਗਾ ਜੀ ਪੰਜ ਤੋਂ ਦਸ ਮਿੰਟ ਦੇ ਵਿੱਚ ਅਸੀਂ ਇੱਕ ਛੋਟਾ ਅਰੇਂਜਮੈਂਟ ਰੈਡੀ ਕਰ ਦਿੰਦੇ ਹਾਂ, ਜੇ ਮਤਲਬ ਸੱਤ ਅੱਠ ਸੌ ਤੱਕ ਦੀ ਰੇਂਜ ਦਾ। ਹਜ਼ਾਰ ਰੁਪਏ ਦੀ ਜਿਹੜੀ ਵੀ ਉਸ ਤੋਂ ਅਬਵ ਜਿਹੜੀ ਪ੍ਰਾਈਸ ਹੈ, ਉਹਦੇ ਲਈ ਸਾਨੂੰ ਘੱਟੋ ਘੱਟ ਵੀ ਤੋਂ ਪੱਚੀ ਮਿੰਟ ਚਾਹੀਦੇ ਹੁੰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ D five channel Punjabi ਦੇ ਨਾਲ ਤੇ ਦਿਨ ਚੱਲ ਰਹੇ ਨੇ ਵੈਲੈਂਟਾਈਨ ਦੇ। ਵੈਲੈਂਟਾਈਨ ਦੇ ਉੱਤੇ ਜ਼ਿਆਦਾਤਰ ਗਿਫਟ ਸ਼ਾਪਾਂ ਦੇ ਉੱਤੇ ਜਾਂ ਫਿਰ ਫਲਾਵਰ ਦੀਆਂ ਸ਼ਾਪਾਂ ਦੇ ਉੱਤੇ ਭੀੜ ਦਿਖਾਈ ਦਿੰਦੀ ਹੈ ਤੇ ਟ੍ਰੈਫਿਕ ਬਹੁਤ ਹੀ ਜ਼ਿਆਦਾ ਪਟਿਆਲੇ ਦੇ ਵਿੱਚ ਬਣਿਆ ਹੈ। ਤੇ ਅਸੀਂ ਦੁੱਖਨਿਵਾਰਨ ਸਾਹਿਬ ਦੇ ਲਵੇ ਖੜੇ ਹਾਂ। ਦੁੱਖਨਿਵਾਰਨ ਸਾਹਿਬ ਦੇ ਲਵੇ ਗਾਂਧੀ ਸ਼ਾਪ ਹੈ ਫਲਾਵਰ ਦੀ, ਜਿਹੜੀ ਕਿ ਚਾਲੀ ਸਾਲਾਂ ਤੋਂ ਮਸ਼ਹੂਰ ਹੈ। ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਬਾਈ ਨੂੰ ਪੁੱਛਦੇ ਹਾਂ ਵੀ ਇੰਨਾ ਨਾਮ ਕਿੱਦਾਂ ਬਣਿਆ ਤੇ ਫਲਾਵਰ ਸ਼ਾਪ ਦੇ ਉੱਤੇ ਕਸਟਮਰ ਜਿਹੜੇ ਆਉਂਦੇ ਨੇ ਉਹਨਾਂ ਨਾਲ ਕਿੱਦਾਂ ਦਾ ਬਿਹੇਵੀਅਰ ਹੁੰਦਾ ਤੇ ਕੀ ਗੱਲਬਾਤ ਹੁੰਦੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਬਾਈ ਚਾਲੀ ਸਾਲਾਂ ਦੇ ਤੁਹਾਡੀ ਦੁਕਾਨ ਦਾ ਨਾਮ ਮਸ਼ਹੂਰ ਹੈ, ਚਾਲੀ ਸਾਲਾਂ ਤੋਂ ਅਸੀਂ ਗਾਂਧੀ ਸ਼ਾਪ ਦੇ ਨਾਂ ਤੋਂ ਹੀ ਸੁਣਦੇ ਆ ਰਹੇ ਹਾਂ, ਪਰੰਤੂ ਆਹ ਸ਼ਾਪ ਦਾ ਪੂਰਾ ਨਾਮ ਕੀ ਰੱਖ ਲਿਆ ਹੁਣ ਉਹ ਦੱਸੋ ਤੇ ਕਿੱਦਾਂ ਕਿੱਦਾਂ ਦੇ ਕਸਟਮਰ ਆਉਂਦੇ ਨੇ ਉਹ ਦੱਸੋ।
ਪਹਿਲਾਂ ਤਾਂ ਭਾਜੀ ਨਾਮ ਸੀਗਾ ਗਾਂਧੀ ਫਲਾਵਰਸ ਤੇ ਹੁਣ ਆਪਣਾ ਫਲੋਰਲ ਬਕਟਸ ਦੇ ਨਾਮ ਤੋਂ ਹੈ। ਜਿਹੜਾ ਆਪਣਾ ਈ ਕਮਰਸ ਬਿਜ਼ਨਸ ਹੈ, ਉਹ ਫਲੋਰਲ ਬਕਟਸ ਦੇ ਨਾਮ ਤੋਂ ਰਜਿਸਟਰਡ ਹੈ।
ਠੀਕ ਹੈ।
ਠੀਕ ਹੈ। ਇਸ ਦੇ ਵਿੱਚ ਹੁਣ ਤੁਸੀਂ ਪਹਿਲਾਂ ਤਾਂ ਆਪਾਂ ਰਿਟੇਲ ਦੇ ਵਿੱਚ ਹੀ ਕਰਦੇ ਸੀਗੇ, ਹੁਣ ਆਪਾਂ ਆਨਲਾਈਨ ਦੇ ਵਿੱਚ ਪੰਜਾਬ ਦੇ ਰੂਰਲ ਤੋਂ ਰੂਰਲ ਏਰੀਆਜ਼ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਰੂ ਜਿਹੜੇ ਆਪਣੇ ਪੰਜਾਬੀ ਭਰਾ ਜਾਂ ਭੈਣਾਂ ਜਿਹੜੇ ਬਾਹਰ ਬੈਠੇ ਆ, ਉਹ ਆਪਣੇ ਘਰ ਤੱਕ ਇਮੋਸ਼ਨਸ ਦੇ ਥਰੂ ਜਾਂ ਫਲਾਵਰਸ ਦੇ ਥਰੂ ਕਿਵੇਂ ਰੀਚ ਕਰ ਸਕਦੇ ਆ, ਉਸ ਲਈ ਅਸੀਂ ਵੈਬਸਾਈਟ ਪਲੇਟਫਾਰਮ ਖੜਾ ਕੀਤਾ ਹੈ ਫਲੋਰਲ ਬਕਟਸ ਡਾਟ ਕਾਮ। ਤੁਸੀਂ ਉਸ 'ਤੇ ਜਾ ਕੇ ਆਪਣੇ ਪੰਜਾਬ ਦੇ ਵਿੱਚ ਸੰਗਰੂਰ, ਛੋਟੇ ਛੋਟੇ ਰੂਰਲ ਏਰੀਆਜ਼, ਹੋਰ ਸਿਟੀਆਂ ਨੂੰ ਨਾਲ ਜੋੜ ਕੇ ਅਸੀਂ ਪੂਰਾ ਟਰੈਕ ਵਿਛਾ ਰਹੇ ਹਾਂ, ਜਿੱਥੇ ਤੁਸੀਂ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਆਪਣੇ flowers, cakes, bouquet, dry fruits, fruits, fresh fruits, sweets ਸਭ ਕੁਝ ਡਿਲੀਵਰ ਕਰਵਾ ਸਕਦੇ ਹੋ।
ਜਿਵੇਂ ਆਪਾਂ ਆਨਲਾਈਨ ਕਰਕੇ ਕਿ ਛੋਟੇ ਦੁਕਾਨਦਾਰ ਨੂੰ ਆਨਲਾਈਨ ਨੇ ਮਾਰ ਪਾਤੀ ਸੀਗੀ, ਉਹ ਚੀਜ਼ ਨੂੰ ਤੁਸੀਂ ਆਪਣਾ ਆਪ ਹੀ ਬਿਜ਼ਨਸ ਕ੍ਰੀਏਟ ਕਰ ਲਿਆ। ਜਿਵੇਂ Amazon ਵਰਗੀਆਂ ਸਾਈਟਾਂ ਹੋਰ ਨੇ, ਤੁਸੀਂ ਆਪਣੀ ਸਾਈਟ ਬਣਾ ਲਈ।
ਬਿਲਕੁਲ ਬਿਲਕੁਲ ਬਿਲਕੁਲ। ਐਕਚੁਅਲੀ ਕੀ ਹੈ, ਜਿਹੜੇ ਵੱਡੇ ਪਲੇਅਰਸ ਆ ਰਹੇ ਆ, ਉਹ ਹੌਲੀ ਹੌਲੀ ਛੋਟੇ ਪਲੇਅਰਸ ਨੂੰ ਖਤਮ ਕਰਦੇ ਜਾਂਦੇ ਆ, ਤੇ ਇਸ ਲਈ ਵੀ ਛੋਟਾ ਪਲੇਅਰ ਨਾ ਖਤਮ ਹੋਵੇ, ਇਸ ਲਈ ਅਸੀਂ ਰੂਰਲ ਏਰੀਆਜ਼ ਦੇ ਵਿੱਚ, ਪੰਜਾਬ ਦੇ ਵਿੱਚ ਪੂਰੀ ਆਪਣੀ ਬੈਲਟ ਵਿਛਾ ਰਹੇ ਹਾਂ।
ਖਤਮ ਕਰਦੇ ਜਾ ਰਹੇ ਆ।
ਔਰ ਈਵਨ ਕਿ ਅਸੀਂ ਜੋ ਵੱਡੀ ਕੰਪਨੀਜ਼, ਜਿਹੜੇ ਵੱਡੇ ਪਲੇਅਰਸ ਇੱਕ ਫਲੋਰਿਸਟ ਨੂੰ ਬਹੁਤ ਘੱਟ ਪ੍ਰਾਈਸਿਸ ਦਿੰਦੇ ਨੇ ਫਲਾਵਰਸ ਦੀਆਂ, ਅਸੀਂ ਉਹਨਾਂ ਦੇ ਕੰਪੀਟੀਟਿਵ ਜ਼ਿਆਦਾ ਪ੍ਰਾਈਸਿਸ ਦੇ ਰਹੇ ਹਾਂ ਤੇ ਅਸੀਂ ਹਰ ਇੱਕ ਆਰਡਰ ਦੇ ਉੱਤੇ, ਜਦ ਤੁਸੀਂ ਆਰਡਰ ਕਰਦੇ ਹੋ, ਉਹਦੇ 'ਤੇ ਕੰਪਲੇਂਟ ਨਾ ਆਵੇ, ਉਹਦੇ ਉੱਤੇ ਇੱਕ ਕੈਪਟਨ ਅਸਾਈਨ ਹੁੰਦਾ ਜੋ ਤੁਹਾਨੂੰ ਡਿਲੀਵਰੀ ਤੋਂ ਲੈ ਕੇ, ਡਿਸਪੈਚ ਤੋਂ ਲੈ ਕੇ, ਆਰਡਰ ਪਲੇਸ ਤੋਂ ਲੈ ਕੇ ਹਰ ਚੀਜ਼ 'ਤੇ ਤੁਹਾਨੂੰ ਨੋਟੀਫੇਟ ਨੋਟੀਫਿਕੇਸ਼ਨ ਦੇ ਕੇ ਤੁਹਾਨੂੰ ਨਾਲ ਦੇ ਨਾਲ ਅਪਡੇਟ ਕਰਕੇ ਰੱਖਦਾ।
ਓਕੇ ਭਾਈ, ਕਿੱਦਾਂ ਕਿੱਦਾਂ ਦੇ ਕਸਟਮਰ ਆਉਂਦੇ ਨੇ? ਹੁਣ ਵੈਲੈਂਟਾਈਨ ਦਾ ਦਿਨ ਆ ਗਿਆ, ਮਤਲਬ ਕੱਲ੍ਹ ਨੂੰ ਵੈਲੈਂਟਾਈਨ ਹੈ, ਤੇ ਕਿੱਦਾਂ ਦੇ ਕਸਟਮਰ ਆਉਂਦੇ ਨੇ, ਕੀ ਜ਼ਿਆਦਾ ਉਹਨਾਂ ਦੀ ਡਿਮਾਂਡ ਕੀ ਹੁੰਦੀ ਹੈ?
ਜ਼ਿਆਦਾ ਡਿਮਾਂਡ ਤਾਂ ਭਾਜੀ ਰੈੱਡ ਰੋਜ਼ਸ ਦੀ ਹੁੰਦੀ ਹੈ। ਬਲੈਕ ਰੋਜ਼ ਵੀ ਲੋਕੀ ਪੁੱਛਦੇ ਆ, ਪਰ ਬਲੈਕ ਰੋਜ਼ ਬਹੁਤ ਰੇਅਰ ਹੁੰਦਾ, ਇਸ ਕਰਕੇ ਰੈੱਡ ਰੋਜ਼ਸ ਦੀ ਜ਼ਿਆਦਾ ਡਿਮਾਂਡ ਹੈ। ਪਿੰਕ ਵੀ ਵਿਕਦੇ ਆ, ਪੀਚ, ਹੁਣ ਤਾਂ ਸਾਰੇ ਕਲਰਸ ਅਵੇਲੇਬਲ ਹੈਗੇ ਆ। ਹੁਣ ਤਾਂ ਬਹੁਤ ਕਲਰਸ ਆਉਂਦੇ ਰੋਜ਼ਸ ਦੇ ਵਿੱਚ, ਪਹਿਲਾਂ ਰੈੱਡ ਤੇ ਵਾਈਟ ਹੀ ਕਾਮਨ ਸੀਗੇ।
ਕਿ ਕਿੱਦਾਂ ਦਾ ਚਾਹੁੰਦੇ ਆ? ਪਹਿਲਾਂ ਤਾਂ ਇੱਕ ਇੱਕ ਬੁੱਕੇ ਹੁੰਦਾ ਸੀਗਾ, ਉਦਾਂ ਹੀ ਚਾਹੁੰਦੇ ਸੀ, ਹੁਣ ਅਲੱਗ-ਅਲੱਗ ਤਰ੍ਹਾਂ ਦੇ ਬੁੱਕੇ ਆ ਗਏ, ਕੋਈ ਹਾਰਟ ਦੀ ਸ਼ੇਪ ਦਾ ਆ ਗਿਆ, ਕੋਈ ਹੋਰ।
ਹੁਣ ਭਾਜੀ ਜਦ ਦਾ ਪਿੰਟਰਸਟ ਵਗੈਰਾ ਵੱਡੀਆਂ ਵੱਡੀਆਂ ਇੰਸਟਾਗ੍ਰਾਮ ਐਪਸ ਆਈਆਂ, ਬਾਹਰ ਦਾ ਕਲਚਰ, ਵੈਸਟਰਨ ਕਲਚਰ ਫੋਲੋ ਹੋ ਰਿਹਾ, ਉਸ ਹਿਸਾਬ ਨਾਲ ਨਵੇਂ ਡਿਜ਼ਾਈਨਸ। ਹੁਣ ਤੁਹਾਨੂੰ ਐਜ਼ ਅ ਫਲੋਰਿਸਟ ਵੀ ਜਲਦੀ ਜਲਦੀ ਆਪਣਾ ਡਿਜ਼ਾਈਨ ਨਹੀਂ ਇਲੈਕਟ ਕਰਨਾ ਪੈਂਦਾ, ਕਸਟਮਰ ਪਹਿਲਾਂ ਹੀ ਆਪਣੇ ਡਿਜ਼ਾਈਨ ਨਾਲ ਆਉਂਦਾ ਵੀ ਸਾਨੂੰ ਆਹ ਚੀਜ਼ ਬਣ ਕੇ ਮਿਲ ਜੂਗੀ। ਹੁਣ ਆਹ ਚੀਜ਼ਾਂ ਹੋ ਗਈਆਂ ਨੇ।
ਤੇ ਕਿੰਨਾ ਕੁ ਟਾਈਮ ਦੇ ਵਿੱਚ ਤੁਸੀਂ ਇੱਕ ਕਸਟਮਰ ਨੂੰ ਉਹਦਾ ਪ੍ਰੋਵਾਈਡ ਕਰ ਦਿੰਦੇ ਹੋ ਜਿਹੜਾ ਉਹਦਾ ਆਪ ਦਾ ਡਿਜ਼ਾਈਨ ਤਿਆਰ ਕਰਨ ਨੂੰ ਕਹਿੰਦਾ?
ਮਿਨੀਮਮ ਟਾਈਮ ਸਾਡਾ ਹੈਗਾ ਜੀ ਪੰਜ ਤੋਂ ਦਸ ਮਿੰਟ ਦੇ ਵਿੱਚ ਅਸੀਂ ਇੱਕ ਛੋਟਾ ਅਰੇਂਜਮੈਂਟ ਰੈਡੀ ਕਰ ਦਿੰਦੇ ਹਾਂ, ਜੇ ਮਤਲਬ ਸੱਤ ਅੱਠ ਸੌ ਤੱਕ ਦੀ ਰੇਂਜ ਦਾ। ਹਜ਼ਾਰ ਰੁਪਏ ਦੀ ਜਿਹੜੀ ਵੀ ਉਸ ਤੋਂ ਅਬਵ ਜਿਹੜੀ ਪ੍ਰਾਈਸ ਹੈ, ਉਹਦੇ ਲਈ ਸਾਨੂੰ ਘੱਟੋ ਘੱਟ ਵੀ ਪੱਚੀ ਤੋਂ ਪੱਚੀ ਮਿੰਟ ਚਾਹੀਦੇ ਹੁੰਦੇ ਆ।
ਓਕੇ, ਤੇ ਬ੍ਰਦਰ ਮੈਂ ਇੱਕ ਗੱਲ ਪੁੱਛੂੰਗਾ, ਜਿਵੇਂ ਆਪਣੇ ਕੋਲ ਕਸਟਮਰ ਆਉਂਦੇ ਨੇ, ਕਈ ਕਸਟਮਰ ਕਾਹਲੀ ਦੇ ਵਿੱਚ ਹੁੰਦੇ ਨੇ, ਕਈ ਕਸਟਮਰ ਘਰੋਂ ਖਿਝੇ ਆਉਂਦੇ ਨੇ, ਕਦੇ ਇੱਦਾਂ ਦਾ ਇੰਸੀਡੈਂਟ ਹੋਇਆ ਵੀ ਕਦੇ ਕਸਟਮਰ ਨੇ ਕਾਹਲੀ ਮਚਾਤੀ ਹੋਵੇ ਜਾਂ ਫਿਰ ਕਈ ਬਹਿਸ ਬਸਾਈ ਕੀਤੀ ਹੋਵੇ?
ਨਹੀਂ, ਕਾਹਲੀ ਹੈ ਤਾਂ ਦੇਖੋ ਹੁੰਦਾ ਤਾਂ ਉਹਦੇ ਲਈ ਸਾਡੇ ਕੋਲ ਹੈਗਾ ਆਪਸ਼ਨ। ਜੇ ਤੁਸੀਂ ਬਹੁਤ ਜਲਦੀ ਜਲਦੀ ਆਉਣਾ ਤਾਂ ਅਰੇਂਜਮੈਂਟ ਸਾਡੇ ਕੋਲ ਘੱਟੋ ਘੱਟ ਚਾਲੀ ਤੋਂ ਪੰਜਾਹ ਅਰੇਂਜਮੈਂਟਸ ਔਨ ਟਾਈਮ ਰੈਡੀ ਰਹਿੰਦੇ ਹੀ ਆ। ਲੋ ਪ੍ਰਾਈਸ ਢਾਈ ਤਿੰਨ ਸੌ ਰੁਪਏ ਤੋਂ ਅਵੇਲੇਬਲ ਕਰਕੇ ਸਾਡੇ ਕੋਲ ਮਤਲਬ ਤਿੰਨ ਹਜ਼ਾਰ ਚਾਰ ਹਜ਼ਾਰ ਤੱਕ ਦਾ ਅਰੇਂਜਮੈਂਟ ਔਨ ਟਾਈਮ ਬਣਿਆ ਰਹਿੰਦਾ। ਪਰ ਹਾਂ ਜੀ, ਜੇ ਖਜੇ ਖਿਜੇ ਹੋਏ ਵੀ ਬਹੁਤ ਭਰਾ ਆਉਂਦੇ ਨੇ, ਉਹ ਠੀਕ ਹੈ, ਸੌਰਟਡ ਹੈ। ਹਾਂਜੀ।
ਤੇ ਕਈ ਵਾਰ ਹੁੰਦਾ ਵੀ ਹਾਂ ਕਸਟਮਰ ਨਾਰਾਜ਼ ਹੋ ਕੇ ਚੱਲ ਜੇ ਜਾਂ ਫਿਰ ਕਾਹਲੀ ਦੇ ਚੱਕਰਾਂ 'ਚ ਕਸਟਮਰ ਚੱਲ ਜੇ?
ਭਾਜੀ, ਇੱਕ ਫਲਾਵਰ ਸਟੋਰ 'ਤੇ ਬੰਦਾ ਆ ਕੇ ਨਾਰਾਜ਼ ਤਾਂ ਨਹੀਂ ਹੋ ਸਕਦਾ।
ਹਾਂ।
ਜਦੋਂ ਇੱਥੇ ਆ ਕੇ ਕਲਰਸ ਦਿਖਦੇ ਆ, ਇੱਕ ਇੱਕ ਔਰਾ, ਇੱਕ ਜਿਹੜੀ ਪੋਜ਼ੀਟਿਵਿਟੀ ਉਰੇ ਆ ਕੇ ਮਿਲਦੀ ਹੈ, ਉਰੇ ਤਾਂ ਬੰਦਾ ਨਾਰਾਜ਼ ਤਾਂ ਨਹੀਂ ਹੋ ਕੇ ਜਾ ਸਕਦਾ।
ਹਾਂ। ਨਹੀਂ ਹਾਂ।
ਉਰੇ ਤਾਂ ਇੱਦਾਂ ਦਾ ਕੋਈ ਉਹ ਨਹੀਂ ਹੈਗਾ, ਨਾ ਸਾਡਾ ਕਦੀ ਐਕਸਪੀਰੀਅੰਸ ਹੋਇਆ, ਜਿਹੜਾ ਆਉਂਦਾ ਖੁਸ਼ੀ ਨਾਲ ਆਉਂਦਾ, ਖੁਸ਼ੀ ਨਾਲ ਜਾਂਦਾ ਉਹਦਾ।
ਤੇ ਕਿੱਥੋਂ ਕਿੱਥੋਂ ਫਲਾਵਰਸ ਆਉਂਦੇ ਨੇ ਆਪਣੇ ਆਪਣੇ ਕੋਲ?
ਫਲਾਵਰਸ ਭਾਜੀ ਪਹਿਲਾਂ ਤਾਂ ਆਪਣੇ ਕੋਲ ਦਿੱਲੀ ਤੋਂ ਹੀ ਆਉਂਦੇ ਹੁੰਦੇ ਸੀ, ਹੁਣ ਆਪਣੇ ਕੋਲ ਫਲਾਵਰਸ ਜਿਵੇਂ ਜਿਵੇਂ ਵੈਰਾਈਟੀ ਵਧੀ ਜਾ ਰਹੀ ਹੈ, ਸਾਡੇ ਕੋਲ ਬੈਂਗਲੌਰ ਤੋਂ ਆਉਂਦਾ, ਬਾਈ ਏਅਰ ਆਉਂਦਾ ਸਾਰਾ ਫਲਾਰ। ਸਾਡੇ ਕੋਲ ਕਲਕੱਤਾ ਤੋਂ ਆਉਂਦਾ ਗੇਂਦਾ ਵਗੈਰਾ ਜਿਹੜਾ ਹੈਗਾ ਉਹ ਤੋਂ ਕੋਲਕਾਤਾ ਤੋਂ ਆਉਂਦਾ, ਪੂਨੇ ਤੋਂ ਆ ਰਿਹਾ ਫਲਾਰ। ਇਹੀ ਮੇਨ ਮੰਡੀਆਂ ਹੈਗੀਆਂ, ਬਾਕੀ ਦਿੱਲੀ ਤੋਂ ਤਾਂ ਗਾਜ਼ੀਪੁਰ ਤੋਂ ਆਉਂਦਾ ਹੀ ਆਉਂਦਾ ਸਾਡਾ ਫਲਾਰ।
ਤੇ ਕਿੰਨੀ ਏਜ ਹੁੰਦੀ ਹੈ? ਕਿਉਂਕਿ ਫਲਾਵਰ ਹੁਣ ਇਹ ਲੱਗਿਆ ਤਾਂ ਹੁੰਦਾ ਨਹੀਂ ਕਿਸੇ ਚੀਜ਼ ਦੇ ਵਿੱਚ, ਇਹ ਮੈਂ ਅਕਸਰ ਦੇਖਿਆ ਜਿਵੇਂ ਹੁਣ ਤੁਹਾਡੀ ਸ਼ਾਪ ਦੇ ਉੱਤੇ ਫਲਾਵਰ ਪਏ ਨੇ, ਇਹ ਨਹੀਂ ਸੁੱਕਦੇ, ਜੇ ਆਪਾਂ ਇੱਥੋਂ ਘਰੇ ਲੈ ਜਾਂਦੇ ਅਗਲੇ ਦਿਨ ਸੁੱਕ ਜਾਂਦੇ ਨੇ, ਉਹ ਕਿਉਂ?
ਨਹੀਂ, ਇਹਨੂੰ ਇੱਕ ਪ੍ਰੀਜ਼ਰਵ ਕਰਨ ਦਾ ਤਰੀਕਾ ਹੁੰਦਾ ਹੈ। ਐਕਚੁਅਲੀ ਕੀ ਹੈ, ਜਦੋਂ ਫਲਾਰ ਦੀ ਕਟਿੰਗ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਉਹਦੇ ਜਿਹੜੇ ਸਟੈਮ ਹੁੰਦੀ ਹੈ ਉਹ ਪਾਣੀ ਪੀਣਾ ਛੱਡ ਦਿੰਦੀ ਹੈ, ਉਹਨੂੰ ਕੱਟ ਕਰਕੇ ਥੱਲੋਂ ਦੁਬਾਰਾ ਪਾ- ਪਾਣੀ ਦੇ ਵਿੱਚ ਲਾਉਣਾ ਪੈਂਦਾ। ਇੱਕ ਲੋਕ ਕੀ ਕਰਦੇ ਆ, ਫਲਾਰ ਨੂੰ ਪੂਰਾ, ਮਤਲਬ ਜੇ ਗਲਾਸ ਹੈ, ਗਲਾਸ ਨੂੰ ਪੂਰਾ ਭਰ ਕੇ ਵਿੱਚ ਫਿਰ ਪਾ- ਪਾਉਂਦੇ ਨੇ ਫਲਾਰ। ਫਲਾਰ ਨੂੰ ਬਿਲਕੁਲ ਥੋੜ੍ਹਾ ਮਿਨੀਮਲ ਪਾਣੀ ਚਾਹੀਦਾ ਹੁੰਦਾ, ਬਹੁਤ ਥੋੜ੍ਹਾ ਪਾਣੀ ਚਾਹੀਦਾ ਹੁੰਦਾ ਤਾਂ ਕਿ ਉਹਨੂੰ ਉਹਦੀ ਆਕਸੀਜਨ ਦੀ ਉਹ ਵੀ ਬਣੀ ਰਹੇ। ਤਾਂ ਇਸ ਕਰਕੇ ਇਹ ਹੁੰਦਾ ਵੀ ਪ੍ਰੀਜ਼ਰਵ ਕਰਨ ਦਾ ਇੱਕ ਤਰੀਕਾ ਹੈ ਬਸ, ਜਦੋਂ ਉਹਦੀ ਨੌਲੇਜ ਮਿਲ ਜਾਏ ਤਾਂ ਫਿਰ ਇੰਨੀ ਛੇਤੀ ਨਹੀਂ ਫੁੱਲ ਮਰਦਾ। ਫਲਾਰ ਦੀ ਲਾਈਫ ਜਿਹੜੀ ਹੁੰਦੀ ਹੈ, ਤੁਸੀਂ ਫਲੋਰਿਸਟ ਤੋਂ ਬਾਏ ਕਰਦੇ ਹੋ, ਕੁਝ ਫਲਾਰਸ ਦੀ ਲਾਈਫ ਦੋ ਤੋਂ ਤਿੰਨ ਦਿਨ ਹੁੰਦੀ ਹੈ। ਜਿਹੜੇ ਅੱਛੇ ਫਲਾਰਸ ਹੈ, ਲਿਲੀਜ਼, ਕਾਰਨੇਸ਼ਨ, ਕ੍ਰਿਜ਼ੈਂਥਮਮਸ, ਇਹ ਘੱਟੋ ਘੱਟ ਵੀ ਪੰਦਰਾਂ ਦਿਨ ਲਾਸਟ ਕਰਦੇ ਆ।
ਇੱਕ ਤਾਂ ਫਲਾਵਰ ਹੁੰਦਾ, ਮਤਲਬ ਰੈੱਡ ਰੋਜ਼ ਹੁੰਦਾ, ਉਹ ਪਿਆਰ ਦਾ ਪ੍ਰਤੀਕ ਆ ਗਿਆ। ਹੋਰ ਜਿਹੜੇ ਆਪਣੇ ਕਲਰ ਨੇ, ਜਿਵੇਂ ਯੈਲੋ ਹੋ ਗਿਆ, ਵਾਈਟ ਹੋ ਗਿਆ, ਉਹ ਫਿਰ flower?
Yellow is for friendship, white is for peace, pink is for like marriage life, ਹੈ ਨਾ? ਉਹਨੂੰ ਤੁਸੀਂ ਉਹਦਾ ਵੀ ਕਹਿ ਸਕਦੇ ਹੋ, ਐਨੀਵਰਸਰੀ ਲਈ ਵੀ ਪ੍ਰੈਫਰ ਕੀਤਾ ਜਾਂਦਾ ਪਿੰਕ ਫਲਾਵਰਸ ਹਮੇਸ਼ਾ। ਇਹ ਕਲਾਸ ਹੈ ਫਲਾਵਰਸ ਦੀ।
ਬਈ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ, ਧੰਨਵਾਦ।
Thank you, brother, thank you, thank you for coming.
ਦੇਖੋ, ਐਵੇਂ ਹੀ ਹੁਣ ਵੈਲੈਂਟਾਈਨ ਦੇ ਉੱਤੇ ਤੁਹਾਡੇ ਨਾਲ ਸਟੋਰੀ ਲੈ ਕੇ ਆਏ ਹਾਂ। ਅੱਗੇ ਅੱਗੇ ਜਿਹੜੇ ਜਿਹੜੇ ਫੈਸਟੀਵਲ ਆਉਂਦੇ ਰਹਿਣਗੇ, ਤਿਉਹਾਰ ਆਉਂਦੇ ਰਹਿਣਗੇ, ਉਹਦੇ ਉੱਤੇ ਤੁਹਾਨੂੰ ਸਟੋਰੀਆਂ ਐਵੇਂ ਹੀ ਪ੍ਰਤੀਕ ਕਰਾਉਂਦੇ ਰਵਾਂਗੇ। ਹੁਣ ਤੱਕ ਇਜਾਜ਼ਤ ਦਿਓ, ਧੰਨਵਾਦ।